ਮੈਂ ਇੱਕ ਸਿੱਖ ਹੋਣ ਦੇ ਨਾਤੇ ਇਸ Gay Prade ਦਾ ਸਮਰਥਨ ਨਹੀਂ ਕਰਦਾ, ਪਰ ਇੱਕ ਇਨਸਾਨ ਹੋਣ ਦੇ ਨਾਤੇ ਅਸੀਂ ਇਨਸਾਨ ਦੀ ਫੀਲਿੰਗਸ ਨੂੰ ਸਮਝਣਾ ਆ ਤੇ ਭਾਰਤ ਦੇ ਸੰਵਿਧਾਨ ਨੂੰ ਵੇਖਦੇ ਹੋਏ ਅਸੀਂ ਜਜ਼ਬਾਤਾਂ ਤੋਂ ਕੰਮ ਨਹੀਂ ਲੈਣਾ। ਜੇ ਇਸ Gay Prade ਨੂੰ ਪਰਮਿਸ਼ਨ ਦਿੱਤੀ ਗਈ ਆ, ਇਹਦਾ ਮਤਲਬ ਕੀ ਆ ਕਿ ਸੰਵਿਧਾਨ ਦੇ ਵਿੱਚ ਹੱਕ ਆ। ਜੇ ਕਾਨੂੰਨ ਨੂੰ ਲੱਗਦਾ ਵੀ ਇਹ ਗਲਤ ਆ ਤੇ ਇਹਨੂੰ ਪਰਮਿਸ਼ਨ ਮਿਲਣੀ ਨਹੀਂ ਸੀ।
ਅਸੀਂ ਆਪਣੇ ਬੱਚਿਆਂ ਨੂੰ ਕੀ ਸੇਧ ਦੇਵਾਂਗੇ ਜਿਨ੍ਹਾਂ ਦੇ ਰੋਲ ਮਾਡਲ ਹੀ ਗੁਰੂ ਪੀਰ ਨੇ? ਉਹਨਾਂ ਨੂੰ ਅਸੀਂ ਕੀ ਦੱਸਾਂਗੇ ਕਿ ਇਹ ਲੋਕ ਕੌਣ ਨੇ, ਕਿੱਥੋਂ ਆਏ ਨੇ?
ਅਲੱਗ ਧਰਤੀ ਤੋਂ ਨਹੀਂ ਆਏ ਹੋਏ, ਉਹ ਇਸੇ ਹੀ ਦੇਸ਼ ਦੇ, ਇਸੇ ਹੀ ਧਰਤੀ ਤੇ ਜੰਮੇ ਹੋਏ ਨੇ। ਉਹਨਾਂ ਦੇ ਵਿੱਚ ਕੁਝ ਹਾਰਮੋਨਲ ਡਿਸਟਰਬੈਂਸ ਆ, ਉਹ ਸਾਨੂੰ ਉਹ ਉਹਨਾਂ ਨੂੰ ਸਮਝਣਾ ਪੈਣਾ ਆ ਮੈਡੀਕਲ ਤਰੀਕੇ ਦੇ ਨਾਲ। ਯਾਨੀ ਜਦੋਂ ਤੁਸੀਂ ਕੈਨੇਡਾ ਦੀ ਧਰਤੀ ਦੇ ਉੱਤੇ ਚਲੇ ਜਾਂਦੇ ਆ, ਉਦੋਂ ਤੁਹਾਡੀ ਸੋਚ ਜਿਹੜੀ ਆ ਉਹ ਬਦਲ ਜਾਂਦੀ ਆ, ਤੇ ਜਿਹੜੀ ਪੰਜਾਬ ਦੀ ਧਰਤੀ ਆ, ਸਿਰਫ ਪੰਜਾਬ ਦੀ ਧਰਤੀ ਦੇ ਉੱਤੇ ਹੀ ਤੁਸੀਂ ਪਾਬੰਦੀਆਂ ਲਾਉਣੀਆਂ। ਸਾਡੇ ਕਿਸੇ ਵੀ ਮਹਾਂਪੁਰਸ਼ ਨੇ ਕਿਸੇ ਤਰ੍ਹਾਂ ਦੀ ਕੋਈ ਪਾਬੰਦੀ ਨਹੀਂ ਲਾਈ ਹੈ। ਜਿਹੜੇ ਲੋਕ ਇਹ ਰੌਲਾ ਪਾ ਰਹੇ ਨੇ ਕਿ ਸਾਡੇ ਪੰਜਾਬ ਦੀ ਧਰਤੀ ਤੇ ਨਹੀਂ ਹੋਣਾ ਚਾਹੀਦਾ, ਵਾਕਿਆ 'ਚ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਸਿੱਖ ਸਿਧਾਂਤਾਂ ਦੇ ਉਲਟ ਆ ਪਰ ਸੰਵਿਧਾਨ ਇਹਨਾਂ ਨੂੰ ਇਜਾਜ਼ਤ ਦਿੰਦਾ।
ਜੀ।
ਪਰ ਗੜਗੱਜ ਸਾਹਿਬ, ਜਿਹੜਾ ਸਿੱਖ ਸਿਧਾਂਤਾਂ ਦੇ ਉਲਟ ਜਾਤੀਵਾਦੀ ਗੁਰਦੁਆਰੇ, ਜਾਤੀਵਾਦੀ ਸ਼ਮਸ਼ਾਨ ਘਾਟ ਨੇ ਔਰ ਪਿੰਡਾਂ ਦੇ ਵਿੱਚ ਮਜ਼ਦੂਰਾਂ ਦੇ ਖਿਲਾਫ ਜਾਤੀਵਾਦ ਤਰੀਕੇ ਨੂੰ ਲੈ ਕੇ ਮਤੇ ਪਾਏ ਜਾਂਦੇ ਨੇ, ਉਦੋਂ ਤੁਹਾਡੀ ਜ਼ਬਾਨ ਕਿਉਂ ਨਹੀਂ ਖੁੱਲਦੀ? ਤੁਹਾਨੂੰ ਉਦੋਂ ਕਿਉਂ ਨਹੀਂ ਚੇਤਾ ਆਉਂਦਾ ਵੀ ਇਹ ਸਿੱਖ ਸਿਧਾਂਤਾਂ ਦੇ ਉਲਟ ਨੇ?
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live. ਸੋ ਇਸ ਵਾਰ ਜੋ ਮੁੱਦਾ ਬਹੁਤ ਜ਼ਿਆਦਾ ਭਖਿਆ ਉਹ ਸੀ Gay Prade ਦਾ ਮੁੱਦਾ, ਜਿਹੜੀ ਕਿ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਸਤਾਈ ਅਪ੍ਰੈਲ ਨੂੰ ਹੋਣੀ ਸੀ, ਪਰ ਉਸ ਨੂੰ ਉੱਥੋਂ ਦੇ ਪ੍ਰਬੰਧਕਾਂ ਵੱਲੋਂ ਕੈਂਸਲ ਕਰ ਦਿੱਤਾ ਗਿਆ ਕਿ ਵਿਰੋਧ ਹੈ ਜਿਹੜਾ ਕਿ ਪੰਜਾਬ ਦੇ ਵਿੱਚ ਉਸ ਦਾ ਹੋਇਆ ਕਿ Gay Prade ਨਹੀਂ ਹੋਣੀ ਚਾਹੀਦੀ, ਖਾਸ ਕਰਕੇ ਗੁਰੂ ਦੀ ਨਗਰੀ ਦੇ ਵਿੱਚ ਨਹੀਂ ਹੋਣੀ ਚਾਹੀਦੀ। ਸੋ ਅਜਿਹੇ ਨੌਜਵਾਨ ਜਿਨ੍ਹਾਂ ਨੇ ਦਾੜੇ ਰੱਖੇ ਹੋਏ ਨੇ, ਜਿਨ੍ਹਾਂ ਨੇ ਸਿਰ ਤੇ ਪੱਗਾਂ ਸਜਾਈਆਂ ਹੋਈਆਂ ਨੇ, ਉਹ Gay Prade ਦੇ ਵਿੱਚ ਜੇਕਰ ਆਏ ਤਾਂ ਨਿਹੰਗ ਸਿੰਘਾਂ ਵੱਲੋਂ ਉਹਨਾਂ ਨੂੰ ਸਬਕ ਸਿਖਾਇਆ ਜਾਏਗਾ। ਅਜਿਹੇ ਕਈ ਬਿਆਨ ਵੀ ਸਾਨੂੰ ਦੇਖਣ ਅਤੇ ਸੁਣਨ ਨੂੰ ਮਿਲੇ ਨੇ। ਇਸ ਦਰਮਿਆਨ ਹੁਣ ਗੱਲਬਾਤ ਕਰਨ ਦੇ ਲਈ ਅਸੀਂ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਕੋਲ ਪੁੱਜੇ ਹਾਂ। ਰੰਗਰੇਟਾ ਗੁਰੂ ਕਾ ਬੇਟਾ ਨਾਮ ਇਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਕਿ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦਾ ਹੈ। ਸੋ ਸਵਾਲ ਸਰ Gay Prade ਦਾ ਉੱਠਦਾ ਹੈ, ਤੁਸੀਂ ਵੀ ਸੁਣਿਆ ਹੋਣਾ ਕਿ ਬੜੇ ਵਿਰੋਧ ਹੋ ਰਹੇ ਨੇ Gay Prade ਨੂੰ ਲੈ ਕੇ। ਤੁਸੀਂ ਕਿਵੇਂ ਦੇਖਦੇ ਹੋ ਕਿ ਅਸੀਂ ਆਲਵੇਜ਼ ਦੇਖਿਆ ਹੈ ਕਿ ਵਿਦੇਸ਼ਾਂ ਦੀ ਧਰਤੀ ਤੇ ਇਹ ਚੀਜ਼ਾਂ ਹੁੰਦੀਆਂ ਨੇ, ਪਰ ਕਹਿੰਦੇ ਭਾਰਤ ਦੀ ਧਰਤੀ ਤੇ ਅਜਿਹਾ ਕੁਝ ਹੋਣਾ ਜਾਂ ਉਹ ਤੋਂ ਪੰਜਾਬ ਪੰਜਾਬ ਤਾਂ ਹਮੇਸ਼ਾ ਅਣਖੀ ਮੰਨੇ ਗਏ ਨੇ ਪੰਜਾਬੀਆਂ ਦੀ ਜੇਕਰ ਗੱਲ ਕੀਤੀ ਜਾਵੇ, ਗੁਰੂਆਂ ਪੀਰਾਂ ਦੀ ਧਰਤੀ, ਉਹ ਕਹਿੰਦੇ ਇਹ ਕੀ ਸ਼ੁਰੂ ਕਰ ਦਿੱਤਾ ਤੁਸੀਂ? ਤੁਸੀਂ ਕਿਵੇਂ ਵੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਸਭ ਤੋਂ ਪਹਿਲਾਂ ਤੇ Ludhiana Live ਦੇਖ ਰਹੇ ਦੇਸ਼ਾਂ ਵਿਦੇਸ਼ਾਂ ਦੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਰਾਮ ਰਾਮ ਸਾਰੇ ਭਾਰਤ ਵਾਸੀਆਂ ਨੂੰ।
ਆ ਪ੍ਰਿਯੰਕਾ ਜੀ, ਬਹੁਤ ਵਧੀਆ ਸਵਾਲ ਤੁਸੀਂ ਇਹ ਕੀਤਾ ਆ। ਦਰਅਸਲ ਮੈਂ ਇਹਨੂੰ ਕਿਸ ਤਰ੍ਹਾਂ ਦੇਖਦਾ ਆ, ਮੈਂ ਸਭ ਤੋਂ ਪਹਿਲਾਂ ਗੱਲ ਕਰਾਂਗਾ ਸੰਵਿਧਾਨਕ ਹੱਕਾਂ ਦੀ।
ਜੀ।
ਭਾਰਤ ਦਾ ਸੰਵਿਧਾਨ ਜਿਹੜਾ ਆ, ਉਹ ਤੁਹਾਨੂੰ ਹੱਕ ਦਿੰਦਾ ਆ, ਤੁਸੀਂ ਆਪਣੇ ਮਨ ਦੀ ਗੱਲ ਕਰ ਸਕਦੇ ਆ, ਤੁਸੀਂ ਆਪਣੇ ਰੋਸ ਮੁਜ਼ਾਹਰੇ ਕਰ ਸਕਦੇ ਆ, ਤੁਸੀਂ ਆਪਣੇ ਹੱਕਾਂ ਦੀ ਲੜਾਈ ਵਾਸਤੇ ਸੜਕਾਂ ਦੇ ਉੱਤੇ ਆ ਆ ਸਕਦੇ ਆ।
ਜੀ।
ਇਹ ਲੋਕ ਜਿਨ੍ਹਾਂ ਦਾ ਵਿਰੋਧ ਹੋ ਰਿਹਾ ਆ, ਇਹ ਪੰਜਾਬ ਦੇ, ਭਾਰਤ ਦੇ ਘਰਾਂ ਦੇ ਵਿੱਚ, ਆਮ ਘਰਾਂ ਦੇ ਵਿੱਚ ਜੰਮੇ ਹੋਏ ਹੀ ਮੁੰਡੇ ਕੁੜੀਆਂ ਨੇ।
ਜੀ।
ਇਹ ਕੋਈ ਕਿਸੇ ਅਲੱਗ ਗ੍ਰਹਿ ਤੋਂ ਨਹੀਂ ਆਏ ਹੋਏ ਔਰ ਇਹ ਆਮ ਘਰਾਂ ਦੇ ਵਿੱਚ ਹੀ ਜੰਮੇ ਹੋਏ ਨੇ ਤੇ ਇਹਨਾਂ ਦੀਆਂ ਵੀ ਆਪਣੀਆਂ ਫੀਲਿੰਗਸ ਨੇ।
ਜੀ।
ਮੈਂ ਇੱਥੇ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਹਾਂ ਦਰਸ਼ਕਾਂ ਦੇ ਨਾਲ ਕਿ ਮੈਂ ਇੱਕ ਸਿੱਖ ਹੋਣ ਦੇ ਨਾਤੇ ਇਸ Gay Prade ਦਾ ਸਮਰਥਨ ਨਹੀਂ ਕਰਦਾ, ਪਰ ਇੱਕ ਇਨਸਾਨ ਹੋਣ ਦੇ ਨਾਤੇ ਅਸੀਂ ਇਨਸਾਨ ਦੀ ਫੀਲਿੰਗਸ ਨੂੰ ਸਮਝਣਾ ਆ ਤੇ ਭਾਰਤ ਦੇ ਸੰਵਿਧਾਨ ਨੂੰ ਵੇਖਦੇ ਹੋਏ ਅਸੀਂ ਜਜ਼ਬਾਤਾਂ ਤੋਂ ਕੰਮ ਨਹੀਂ ਲੈਣਾ। ਅਸੀਂ ਜੇ ਪੁਲਿਸ ਦੀ ਵੀ ਗੱਲ ਕਰੀਏ ਤੇ ਉਹ ਫੈਕਟਸ ਦੇ ਉੱਤੇ ਕੰਮ ਕਰਦੀ ਆ, ਟੈਕਨੀਕਲ। ਦੇਖੋ, ਜੇ ਇਸ Gay Prade ਨੂੰ ਪਰਮਿਸ਼ਨ ਦਿੱਤੀ ਗਈ ਆ, ਇਹਦਾ ਮਤਲਬ ਕੀ ਆ ਕਿ ਸੰਵਿਧਾਨ ਦੇ ਵਿੱਚ ਹੱਕ ਆ। ਜੇ ਕਾਨੂੰਨ ਨੂੰ ਲੱਗਦਾ ਵੀ ਇਹ ਗਲਤ ਆ ਤੇ ਇਹਨੂੰ ਪਰਮਿਸ਼ਨ ਮਿਲਣੀ ਨਹੀਂ ਸੀਗੀ।
ਜੀ। ਜੀ।
ਤੁਸੀਂ ਆਮ ਕਿਸੇ ਵੀ ਤਰ੍ਹਾਂ ਦਾ ਕੋਈ ਫੰਕਸ਼ਨ ਕਰਵਾਉਣਾ ਹੋਵੇ, ਤੁਸੀਂ ਦਸ ਦਸ ਗੇੜੇ ਲਾ ਲਵੋ, ਕਈ ਵਾਰੀ ਤੁਹਾਨੂੰ ਪਰਮਿਸ਼ਨ ਨਹੀਂ ਮਿਲਦੀ।
ਜੀ।
ਲੇਕਿਨ ਜੇ ਇਹਦਾ ਕੋਈ ਪ੍ਰਾਵਧਾਨ ਸੰਵਿਧਾਨ ਦੇ ਵਿੱਚ ਹੈਗਾ ਆ, ਕਿਉਂਕਿ ਦੇਖੋ ਜੀ, ਇਸ ਧਰਤੀ ਦੇ ਉੱਤੇ ਢਾਈ ਜਾਤਾਂ ਨੇ, ਔਰਤ, ਮਰਦ ਔਰ ਤੀਸਰਾ ਥਰਡ ਜੈਂਡਰ।
ਜੀ। ਹਾਂਜੀ, ਥਰਡ, ਹਾਂਜੀ।
ਜਿਹੜਾ ਜਿਹੜਾ ਥਰਡ ਜੈਂਡਰ ਆ, ਉਹ ਕਿਸੇ ਅਲੱਗ ਕਿਸੇ ਅਲੱਗ ਧਰਤੀ ਤੋਂ ਨਹੀਂ ਆਏ ਹੋਏ, ਉਹ ਇਸੇ ਹੀ ਦੇਸ਼ ਦੇ, ਇਸੇ ਹੀ ਧਰਤੀ ਦੇ ਜੰਮੇ ਹੋਏ ਨੇ।
ਹੂੰ ਹੂੰ
ਉਹਨਾਂ ਦੇ ਵਿੱਚ ਕੁਝ ਹਾਰਮੋਨਲ ਡਿਸਟਰਬੈਂਸ ਆ, ਉਹ ਸਾਨੂੰ ਉਹ ਉਹਨਾਂ ਨੂੰ ਸਮਝਣਾ ਪੈਣਾ ਆ ਮੈਡੀਕਲ ਤਰੀਕੇ ਦੇ ਨਾਲ।
ਹੂੰ ਹੂੰ ਜੀ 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 ਰੰਗਰੇਟਾ ਜੀ, ਸਵਾਲ ਇਹ ਉੱਠਦਾ ਹੈ ਕਿ ਵਿਦੇਸ਼ਾਂ ਦੀ ਧਰਤੀ ਤੇ ਨਾ ਬੜੀਆਂ ਅਜਿਹੀਆਂ ਪਰੇਡਸ ਦੇਖੀਆਂ ਨੇ, ਇੱਥੇ ਇਕੱਠੇ ਹੁੰਦੇ ਨੇ ਟਰਾਂਸਜੈਂਡਰ, ਬਹੁਤ ਜ਼ਿਆਦਾ ਐਲਜੀਬੀਟੀਕਿਊ ਦੇ ਜਿਹੜੇ ਮੈਂਬਰ ਨੇ ਇਕੱਠੇ ਹੁੰਦੇ ਨੇ, ਆਪਣਾ ਜਸ਼ਨ ਮਨਾਉਂਦੇ ਨੇ, ਹੈ ਨਾ, ਮਿਲਦੇ ਨੇ ਇੱਕ ਦੂਜੇ ਨਾਲ, ਫੰਕਸ਼ਨ ਕਰਦੇ ਨੇ। ਬਟ ਜਦੋਂ ਇਹ ਗੱਲ ਆਉਂਦੀ ਹੈ ਕਿ ਪੰਜਾਬ ਦੀ ਧਰਤੀ ਤੇ ਅਜਿਹਾ ਪ੍ਰੋਗਰਾਮ, ਉਸ ਦਾ ਵਿਰੋਧ ਸ਼ੁਰੂ ਹੋ ਜਾਂਦਾ ਹੈ, ਕਹਿੰਦੇ ਕਿ ਅਜਿਹਾ ਪ੍ਰੋਗਰਾਮ ਨਹੀਂ ਹੋਣਾ ਚਾਹੀਦਾ। ਅਸੀਂ ਆਪਣੇ ਬੱਚਿਆਂ ਨੂੰ ਕੀ ਸੇਧ ਦੇਵਾਂਗੇ? ਅਸੀਂ ਕਿਹੋ ਜਿਹੇ ਰੋਲ ਮਾਡਲ ਹੈ, ਜਿਨ੍ਹਾਂ ਦੇ ਰੋਲ ਰੋਲ ਮਾਡਲ ਹੀ ਗੁਰੂ ਪੀਰ ਨੇ, ਉਹਨਾਂ ਨੂੰ ਅਸੀਂ ਕੀ ਦੱਸਾਂਗੇ ਕਿ ਇਹ ਲੋਕ ਕੌਣ ਨੇ, ਕਿੱਥੋਂ ਆਏ ਨੇ?
ਬਿਲਕੁਲ, ਮੈਂ ਤੁਹਾਡੇ ਇਸ ਗੱਲ ਦੇ ਨਾਲ ਸਹਿਮਤ ਹਾਂ ਕਿ ਦੇਖੋ, ਜਦੋਂ ਮੈਜੋਰਿਟੀ ਦੇ ਵਿੱਚ ਜਿਹੜੇ ਲੋਕ ਇਸ ਚੀਜ਼ ਦਾ ਵਿਰੋਧ ਕਰ ਰਹੇ ਆ, ਚਲੋ ਉਹ ਕਰੀ ਜਾਣ, ਕਿਉਂਕਿ ਹਰ ਇੱਕ ਨੂੰ ਹੱਕ ਆ ਸਮਰਥਨ ਕਰਨ ਦਾ ਤੇ ਵਿਰੋਧ ਕਰਨ ਦਾ।
ਜੀ।
ਅਸੀਂ ਵਿਰੋਧ ਕਰਨ ਵਾਲਿਆਂ ਦੇ ਕੋਲੋਂ ਇਹ ਪੁੱਛਦੇ ਆ ਕਿ ਜਿਹੜੇ ਅਸਲੀ ਸਿੱਖ ਸਿਧਾਂਤਾਂ ਦੇ ਮੁੱਦੇ ਨੇ, ਜਿਹੜੇ ਅਸਲੀ ਸਿੱਖ ਸਿਧਾਂਤ ਨੇ, ਉਹਨਾਂ ਵੱਲ ਤੇ ਤੁਹਾਡਾ ਧਿਆਨ ਨਹੀਂ ਜਾਂਦਾ, ਲੇਕਿਨ ਇਹ ਜਿਹੜੇ ਮੁੰਡੇ ਜਿਨ੍ਹਾਂ ਦੇ ਅੰਦਰ ਹਾਰਮੋਨਲ ਡਿਸਟਰਬੈਂਸ ਚੱਲ ਰਹੀ ਆ, ਉਹ ਆਪਣੇ ਆਪ ਨੂੰ ਐਕਸੈਪਟ ਕਰ ਚੁੱਕੇ ਨੇ ਕਿ ਉਹ ਥਰਡ ਜੈਂਡਰ ਨੇ।
ਹੂੰ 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 ਹੂੰ
ਭਾਰਤ ਦਾ ਸੰਵਿਧਾਨ ਉਹਨਾਂ ਨੂੰ ਇਹ ਇਜਾਜ਼ਤ ਦਿੰਦਾ ਆ, ਉਹ ਕਿਸੇ ਵੀ ਧਰਮ ਨੂੰ ਮੰਨ ਸਕਦੇ ਆ, ਕਿਸੇ ਵੀ ਧਾਰਮਿਕ ਸਥਾਨ 'ਚ ਜਾ ਸਕਦੇ ਆ, ਉਹ ਕੋਈ ਧਾਰਮਿਕ ਸਥਾਨ ਉਹਨਾਂ ਨੂੰ ਨਹੀਂ ਰੋਕਦਾ। ਬਹੁਤ ਸਾਰੇ ਥਰਡ ਜੈਂਡਰ ਦੇ ਲੋਕ ਨੇ ਜਿਹੜੇ ਸਾਡੀਆਂ ਜਿੰਨੇ ਵੀ ਭਾਰਤ ਦੇ ਵਿੱਚ ਆ ਹੁਣੇ ਨਵਰਾਤਰੇ ਗਏ ਨੇ, ਬਹੁਤ ਸਾਰੇ ਥਰਡ ਜੈਂਡਰ ਦੇ ਲੋਕਾਂ ਦੀ ਮਾਤਾ ਦੇ ਵਿੱਚ ਆਸਥਾ ਆ, ਉਹ ਉੱਥੇ ਵੀ ਜਾ ਕੇ ਨਤਮਸਤਕ ਹੁੰਦੇ ਨੇ।
ਹੂੰ
ਕੋਈ ਚਰਚ ਦੇ ਵਿੱਚ ਵੀ ਜਾਂਦਾ ਹੋਊਗਾ, ਉੱਥੇ ਉਹਨਾਂ ਦਾ ਕੋਈ ਵਿਰੋਧ ਨਹੀਂ ਹੁੰਦਾ।
ਬਟ ਬਟ ਇੱਥੇ ਸਵਾਲ ਇਹ ਵੀ ਉੱਠਦਾ ਹੈ ਕਿ ਜੋ ਬਿਆਨ ਸਾਹਮਣੇ ਆਉਂਦੇ ਨੇ, ਉਹ ਕਹਿੰਦੇ ਨੇ ਕਿ ਖਾਸ ਕਰਕੇ ਟਾਰਗੇਟ ਕੀਤਾ ਜਾਂਦਾ ਹੈ, ਗੁਰੂ ਕੀ ਨਗਰੀ ਅੰਮ੍ਰਿਤਸਰ ਨੂੰ ਟਾਰਗੇਟ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਜੋ ਵੀਡੀਓ ਜਾਂ ਜਿਹੜੀਆਂ ਰੀਲਸ ਵਾਇਰਲ ਕੀਤੀਆਂ ਜਾਂਦੀਆਂ ਨੇ, ਉੱਥੇ ਤੁਸੀਂ ਵੇਖ ਸਕਦੇ ਹੋ ਕਿ ਮੁੰਡਿਆਂ ਨੇ ਪੱਗਾਂ ਬੰਨੀਆਂ ਹੋਈਆਂ ਨੇ, ਹੈਨਾ, ਔਰ ਗਾਣਾ ਵੀ ਜਿਹੜਾ ਕਿ ਪੰਜਾਬੀ ਮਸ਼ਹੂਰ ਸਿੰਗਰ ਦਾ ਦਿਲਜੀਤ ਦਾ ਗਾਣਾ ਲਗਾਇਆ ਗਿਆ, ਪੰਜਾਬੀ ਆ ਗਏ ਹੋਏ, ਹੈਨਾ। ਉਸ ਤੋਂ ਬਾਅਦ ਉਹ ਠੁਮਕੇ ਮਾਰਦੇ ਨਜ਼ਰ ਆਉਂਦੇ ਨੇ, ਗਲੇ 'ਚ ਇੱਕ ਦੂਜੇ ਨੂੰ ਬਾਹਾਂ ਪਾਉਂਦੇ ਨਜ਼ਰ ਆਉਂਦੇ ਨੇ, ਦਾੜੀ ਰੱਖੇ ਹੋਏ ਮੁੰਡੇ ਨੇ, ਕਹਿੰਦੇ ਦਾੜੀ ਕਟਾਓ ਤੁਸੀਂ, ਪੱਗ ਸਿਰੋਂ ਦੀ ਲਾਹ ਦਿਓ ਤੇ ਫਿਰ ਜੋ ਮਰਜ਼ੀ ਕਰੋ। ਇਹ ਕਹਿ ਰਹੇ ਨੇ ਕਿ ਇਹ ਸਿੱਖ ਧਰਮ ਨੂੰ ਖਤਮ ਕਰਨ ਦੇ ਲਈ ਅਜਿਹੇ ਚੀਜ਼ਾਂ ਜਿਹੜੀਆਂ ਕਿ ਕਰਵਾਈਆਂ ਜਾ ਰਹੀਆਂ ਨੇ।
ਨਹੀਂ, ਸਿੱਖ ਧਰਮ ਸਿਰਫ ਪੰਜਾਬ ਦੀ ਧਰਤੀ ਦੇ ਉੱਤੇ ਹੀ, ਦੇਖੋ ਜੀ, ਧਰਮ ਕਿਸੇ ਦੇ ਕਿਸੇ ਵੀ ਹਰਕਤ ਕਰਨ ਦੇ ਨਾਲ ਧਰਮ ਨਹੀਂ ਕਦੀ ਖਤਮ ਹੋ ਸਕਦਾ। ਇਹ ਗੁਰੂਆਂ ਦੀ ਧਰਤੀ ਆ, ਉਹਨਾਂ ਦਾ ਨਿਰਾਲਾ ਪੰਥ ਹੈ, ਕਦੀ ਖਤਮ ਨਹੀਂ ਹੋ ਸਕਦਾ। ਲੇਕਿਨ ਜਿਹੜੇ ਲੋਕ ਵਿਰੋਧ ਕਰ ਰਹੇ ਆ, ਉਹੀ ਲੋਕ ਕੈਨੇਡਾ ਦੀ ਧਰਤੀ ਦੇ ਉੱਤੇ ਜਾ ਕੇ ਜਦੋਂ ਉਹਨਾਂ ਦੇ ਕਲਚਰ ਦੇ ਵਿੱਚ ਵੜ ਜਾਂਦੇ ਆ, ਮੈਮ ਪ੍ਰਿੰਕਾ ਮੈਮ, ਉੱਥੇ ਜਾ ਕੇ ਉਹ ਉਹ ਲੋਕ ਉੱਥੇ ਜਾ ਉੱਥੇ ਜਾ ਕੇ ਉਹ ਲੋਕ ਖੁਦ ਸਿਰ ਦੇ ਉੱਤੇ ਦਮਾਲੇ ਬੰਨ੍ਹ ਕੇ, ਜਗਮੀਤ ਸਿੰਘ ਜੋ ਸਮਰਥਕ ਆ ਔਰ ਰਾਜਨੀਤੀ ਦੇ ਵਿੱਚ, ਕੈਨੇਡਾ ਦੀ ਰਾਜਨੀਤੀ ਦੇ ਵਿੱਚ ਉਹ ਚੰਗੀ ਪੈਠ ਰੱਖਦਾ ਆ, ਉਹ ਜਦੋਂ ਉੱਥੇ ਗੇ ਪਰੇਡ ਹੁੰਦੀ ਆ, ਉਹ ਉੱਥੇ ਕੈਪਰੀ ਪਾ ਕੇ ਵਿੱਚ ਉੱਥੇ ਉਹ ਆਪ ਪਾਰਟਿਸਿਪੇਟ ਕਰ ਰਿਹਾ ਆ, ਉਹ ਖੁਸ਼ ਹੋ ਰਿਹਾ। ਯਾਨੀ ਜਦੋਂ ਤੁਸੀਂ ਕੈਨੇਡਾ ਦੀ ਧਰਤੀ ਦੇ ਉੱਤੇ ਚਲੇ ਜਾਂਦੇ ਆ, ਉਦੋਂ ਤੁਹਾਡੀ ਸੋਚ ਜਿਹੜੀ ਆ ਉਹ ਬਦਲ ਜਾਂਦੀ ਆ, ਤੇ ਜਿਹੜੀ ਪੰਜਾਬ ਦੀ ਧਰਤੀ ਆ, ਸਿਰਫ ਪੰਜਾਬ ਦੀ ਧਰਤੀ ਦੇ ਉੱਤੇ ਹੀ ਤੁਸੀਂ ਪਾਬੰਦੀਆਂ ਲਾਉਣੀਆਂ। ਸਾਡੇ ਕਿਸੇ ਵੀ ਮਹਾਂਪੁਰਸ਼ ਨੇ ਕਿਸੇ ਤਰ੍ਹਾਂ ਦੀ ਕੋਈ ਪਾਬੰਦੀ ਨਹੀਂ ਲਾਈ ਮੈਮ।
ਹੂੰ
ਇਹ ਲੋਕ ਜਿਹੜੇ ਰੋਲਾ ਪਾਉਂਦੇ, ਸਿਰਫ ਪੰਜਾਬ ਦੀ ਧਰਤੀ ਦੇ ਵਿੱਚ, ਇਹਨਾਂ ਨੂੰ ਸਿਰਫ ਇੱਕ ਮੁੱਦਾ ਚਾਹੀਦਾ ਹੈ। ਦੇਖੋ, ਮੁੱਦਾ ਇਹਨਾਂ ਦਾ ਵਿਰੋਧ ਜਾਇਜ਼ ਆ, ਕਿਉਂਕਿ ਜੇ ਇਹਨਾਂ ਨੂੰ ਲੱਗਦਾ ਆ ਵੀ ਇਹ ਵਿਰੋਧ ਆ, ਇਹ ਇਹਨਾਂ ਦਾ ਸੰਵਿਧਾਨਕ ਹੱਕ ਆ।
ਹੂੰ ਕਹਿੰਦੇ ਕਹਿੰਦੇ ਪਤਾ ਕੀ ਕਹਿੰਦੇ ਕਿ ਹੁਣ ਅਸੀਂ ਆਪਣੇ ਬੱਚਿਆਂ ਨੂੰ ਕੀ ਦਿਖਾਵਾਂਗੇ ਕਿ ਤੁਹਾਡੇ ਰੋਲ ਮਾਡਲ ਅਜਿਹੇ ਹੋਣਗੇ, ਕਿਉਂਕਿ ਬੜੇ ਤੁਸੀਂ ਸਕੂਲਾਂ ਦੇ ਵਿੱਚ ਵੀ ਵੇਖਿਆ ਹੋਏਗਾ ਕਿ ਹੁਣ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਲੋਕ ਫੋਲੋ ਕਰ ਰਹੇ ਨੇ, ਹਨਾ, ਲੋਕ ਬੜੀਆਂ ਰੀਲਾਂ ਇਹਨਾਂ ਦੀਆਂ ਵਾਇਰਲ ਹੁੰਦੀਆਂ ਨੇ, ਲੋਕ ਆਪਣੇ ਪੋਡਕਾਸਟਾਂ ਦੇ ਵਿੱਚ ਇਹਨਾਂ ਨੂੰ ਬੁਲਾ ਰਹੇ ਨੇ, ਸਕੂਲਾਂ ਦੇ ਵਿੱਚ as a role model, as a chief guest ਇਹਨਾਂ ਨੂੰ ਬੁਲਾਇਆ ਜਾ ਰਿਹਾ। ਉਸ ਚੀਜ਼ ਨੂੰ ਕਿਵੇਂ, ਕਿਸ ਨਜ਼ਰੀਏ ਨਾਲ ਵੇਖਦੇ ਹੋ?
ਮੈਂ ਫਿਰ ਇੱਥੇ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਹਾਂ ਕਿ ਮੈਂ ਗੇ ਪਰੇਡ ਦਾ ਸਮਰਥਕ ਨਹੀਂ ਆ, ਪਰ ਜਿਹੜੇ ਲੋਕ ਇਹ ਰੋਲਾ ਪਾ ਰਹੇ ਨੇ ਵੀ ਅਸੀਂ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੀ ਸੁਨੇਹਾ ਦੇਵਾਂਗੇ, ਜਦੋਂ ਤੁਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਸਾਹਮਣੇ ਵਿਆਹਾਂ ਸ਼ਾਦੀਆਂ ਦੇ ਵਿੱਚ ਜਦੋਂ ਤੁਸੀਂ ਆਰਕੈਸਟਰੇ ਵਾਲੀਆਂ ਡਾਂਸਰਾਂ ਲਵਾਉਂਦੇ ਆ, ਜਦੋਂ ਤੁਸੀਂ ਸਿਰਾਂ ਦੇ ਉੱਤੇ ਪੱਗਾਂ ਬੰਨ੍ਹ ਕੇ ਆਪਣੀਆਂ ਮਾਵਾਂ ਭੈਣਾਂ ਦੇ ਸਾਹਮਣੇ ਸ਼ਰਾਬਾਂ ਪੀ ਕੇ ਸਟੇਜਾਂ ਦੇ ਉੱਤੇ ਜਾ ਕੇ ਨੋਟ ਲਟਾਉਂਦੇ ਆ, ਇੱਕ ਬੰਨੇ ਤੁਸੀਂ ਕਹਿੰਦੇ ਆ ਜੀ ਸਾਡੇ ਕੋਲ ਪੈਸੇ ਹੈ ਨਹੀਂ, ਤੁਸੀਂ ਸਰਕਾਰਾਂ ਦੇ ਕੋਲੋਂ ਧਰਨੇ ਲੈ ਕੇ ਆਪਣੀਆਂ ਮੰਗਾਂ ਮਨਵਾਉਂਦੇ ਆ, ਸਰਕਾਰਾਂ ਦੇ ਕੋਲੋਂ ਕਰਜ਼ੇ ਮਾਫ ਕਰਵਾਉਂਦੇ ਆ, ਫਿਰ ਉਹੀ ਕਰਜ਼ੇ ਲੈ ਕੇ ਤੁਸੀਂ ਸਟੇਜਾਂ ਦੇ ਉੱਤੇ ਖੜ ਕੇ ਧੀਆਂ ਭੈਣਾਂ ਦੇ ਸਾਹਮਣੇ ਆਪਣੀਆਂ ਜਵਾਨ ਨਾਬਾਲਗ ਬੱਚੇ ਬੱਚੀਆਂ ਦੇ ਸਾਹਮਣੇ ਤੁਸੀਂ ਜਦੋਂ ਡਾਂਸਰਾਂ ਦੇ ਨਾਲ ਡਾਂਸ ਕਰਦੇ ਆ ਔਰ ਉਹਨਾਂ ਦੇ ਨਾਲ ਕੁਝ ਗਲਤ ਹਰਕਤਾਂ ਕਰਦੇ ਆ, ਬਹੁਤ ਸਾਰੀਆਂ ਵੀਡੀਓ ਨੇ ਮੈਮ, ਮੈਂ ਤੁਹਾਨੂੰ ਬਹੁਤ ਸਾਰੀਆਂ ਵੀਡੀਓ ਦਿੰਦਾ ਆ, ਤੁਸੀਂ ਚਲਾਓ ਚੈਨਲਾਂ ਦੇ ਉੱਤੇ। ਫਿਰ ਇਹਨਾਂ ਨੂੰ ਅਸੀਂ ਸਵਾਲ ਪੁੱਛਾਂਗੇ ਵੀ ਉਦੋਂ ਤੁਹਾਡੇ ਨਵੀਂ ਜਨਰੇਸ਼ਨ ਜਿਹੜੀ ਆ, ਉਹਨਾਂ ਦੇ ਦਿਮਾਗ ਦੇ ਵਿੱਚ ਤੁਸੀਂ ਕੀ ਬਿਠਾਉਂਦੇ ਆ ਜੀ? ਉਹ ਕਿਹੜਾ ਸੰਸਕਾਰ ਨੇ ਜਿਹੜੇ ਤੁਸੀਂ ਦਿੰਦੇ ਆ ਜਦੋਂ ਵਿਆਹਾਂ ਸ਼ਾਦੀਆਂ ਦੇ ਵਿੱਚ ਡਾਂਸਰਾਂ ਦੇ ਨਾਲ ਤੁਸੀਂ ਗਲਤ ਹਰਕਤਾਂ ਕਰਦੇ ਹੋਏ ਆਪਣੀਆਂ ਧੀਆਂ ਭੈਣਾਂ ਦੇ ਸਾਹਮਣੇ, ਆਪਣੇ ਬੱਚਿਆਂ ਦੇ ਸਾਹਮਣੇ ਕਰਦੇ ਆ, ਉਦੋਂ ਨਹੀਂ ਤੁਹਾਨੂੰ ਨਜ਼ਰ ਆਉਂਦਾ। ਮੈਂ ਗੇ ਪਰੇਡ ਦਾ ਸਮਰਥਕ ਨਹੀਂ ਆ, ਪਰ ਇੱਕ ਇਨਸਾਨ ਹੋਣ ਦੇ ਨਾਤੇ ਹਰ ਇੱਕ ਵਿਅਕਤੀ ਨੂੰ ਇਕੱਠ ਕਰਨ ਦਾ, ਆਪਣੀ ਗੱਲ ਕਰਨ ਦਾ, ਆਪਣੇ ਵਿਚਾਰ ਸਾਂਝੇ ਕਰਨ ਦਾ ਹੱਕ ਆ। ਹੁਣ ਲੜਾਈ ਮੈਮ ਹਥਿਆਰਾਂ ਦੀ ਨਹੀਂ ਆ, ਲੜਾਈ ਵਿਚਾਰਾਂ ਦੀ ਆ ਤੇ ਬਹਿ ਕੇ ਟੇਬਲ ਟਾਕ ਕਰਨੀ ਚਾਹੀਦੀ ਆ। ਜਿਹੜੇ ਲੋਕ ਇਹ ਰੋਲਾ ਪਾਉਂਦੇ ਨੇ ਜੀ, ਇਹ ਤੇ ਲੋਕ ਰੋਲਾ ਪਾਉਂਦੇ ਨੇ ਸਿੱਖ ਖਤਮ ਹੋ ਰਹੇ ਆ। ਆਰਟੀਕਲ ਪੱਚੀ ਬੀ ਦੇ ਵਿੱਚ ਇਹ ਕਹਿੰਦੇ ਜੀ ਸਿੱਖਾਂ ਨੂੰ ਹਿੰਦੂ ਦੱਸਿਆ ਗਿਆ ਆ। ਆਰਟੀਕਲ ਪੱਚੀ ਬੀ ਦੇ ਵਿੱਚ, ਮੈਂ ਖੁਦ ਸਿੱਖ ਆ ਔਰ ਅਸੀਂ ਪੜ੍ਹੇ ਲਿਖੇ ਲੋਕ ਆ, ਆਰਟੀਕਲ ਪੱਚੀ ਬੀ ਦੇ ਵਿੱਚ ਬਿਲਕੁਲ ਵੀ ਨਹੀਂ ਕਿਤੇ ਲਿਖਿਆ ਹੋਇਆ ਕਿ ਸਿੱਖ ਹਿੰਦੂਆਂ ਦਾ ਹਿੱਸਾ ਨੇ। ਦੇਖੋ, ਅਸੀਂ ਸਾਰੇ ਭੈਣ ਭਰਾ ਇਸ ਦੇਸ਼ ਦੇ ਵਿੱਚ ਰਹਿਣ ਵਾਲੇ ਆ, ਪਰ ਜਿਹੜੇ ਲੋਕ ਰੋਲਾ ਪਾ ਕੇ ਤੇ ਸੰਵਿਧਾਨ ਦੀਆਂ ਕਾਪੀਆਂ ਸਾੜਦੇ ਨੇ, ਉਹ ਲੋਕ ਉਹ ਲੋਕ ਸਿੱਖੀ ਨੂੰ ਖਤਮ ਕਰ ਰਹੇ ਆ, ਕਿਉਂਕਿ ਉਹਦੇ ਵਿੱਚ ਸੰਵਿਧਾਨ 'ਚ ਲਿਖਿਆ ਆ ਕਿ ਹਿੰਦੂਆਂ ਦੇ ਕਿਸੇ ਵੀ ਧਾਰਮਿਕ ਸਥਾਨ ਦੇ ਵਿੱਚ ਕੋਈ ਵੀ, ਚਾਹੇ ਥਰਡ ਜੈਂਡਰ ਦਾ ਬੰਦਾ ਹੋਵੇ, ਚਾਹੇ ਕੋਈ ਨੀਵੀਂ ਜਾਤ ਦਾ ਬੰਦਾ ਹੋਵੇ, ਜਿਹੜਾ ਹਿੰਦੂ ਦੇਵੀ ਦੇਵਤਿਆਂ ਦੇ ਵਿੱਚ, ਦੇਖੋ ਦੇਵੀ ਦੇਵਤੇ ਤੇ ਖਲਕਤ ਦੇ ਆ, ਇਨਸਾਨੀਅਤ ਦੇ ਆ, ਅਸੀਂ ਉਹਨਾਂ ਨੂੰ ਕਿਸੇ ਧਰਮ ਜਾਂ ਵਿਸ਼ੇਸ਼ ਨਾਲ ਨਾ ਜੋੜ ਕੇ ਦੇਖੀਏ, ਉਹ ਸਾਰੀ ਕਾਇਨਾਤ ਦੇ ਦੇਵੀ ਦੇਵਤੇ ਨੇ।
ਜੀ
ਜਦੋਂ ਸੰਵਿਧਾਨ ਦੇ ਵਿੱਚ ਲਿਖਿਆ ਆ ਕਿ ਜਿਹੜੇ ਵਿਅਕਤੀ ਦੀ ਆਸਥਾ ਆ ਮੰਦਰਾਂ ਦੇ ਵਿੱਚ ਤੇ ਧਾਰਮਿਕ ਸਥਾਨਾਂ 'ਚ, ਧਰਮਸ਼ਾਲਾ ਦੇ ਵਿੱਚ, ਉਹ ਉੱਥੇ ਜਾਣ ਤੋਂ ਕੋਈ ਵੀ ਹਿੰਦੂ ਕਮਿਊਨਿਟੀ ਦੇ ਲੋਕ ਉਸ ਨੂੰ ਰੋਕ ਨਹੀਂ ਸਕਦੇ, ਚਾਹੇ ਉਹ ਨੀਚੀ ਜਾਤੀ ਦਾ, ਚਾਹੇ ਉਹ ਥਰਡ ਜੈਂਡਰ ਦਾ ਵਿਅਕਤੀ ਆ।
ਜੀ
ਇਹੀ ਗੱਲ ਲਾਗੂ ਹੁੰਦੀ ਹੈ ਸਿੱਖ ਧਰਮ।
ਜੀ
ਸਿੱਖ ਧਰਮ ਦਾ ਮਤਲਬ ਕੀ ਆ? ਜੇ ਧਰਮ ਨਾਲ ਲਿਖਿਆ ਗਿਆ ਤੇ ਉਹ ਇੱਕ ਅਲੱਗ ਧਰਮ ਆ।
ਜੀ
ਜੈਨ ਧਰਮ, ਬੁੱਧ ਧਰਮ ਔਰ ਇਸਲਾਮ ਧਰਮ, ਤੇ ਇਸੇ ਤਰ੍ਹਾਂ ਇਸ ਈਸਾਈਅਤ ਧਰਮ ਜਿਹੜਾ ਆ, ਇਹਨਾਂ ਲੋਕਾਂ ਦੇ ਉੱਤੇ ਵੀ ਉਹ ਗੱਲਾਂ ਲਾਗੂ ਹੁੰਦੀਆਂ ਨੇ ਜੋ ਹਿੰਦੂ ਵਾਲਿਆਂ ਦੇ ਉੱਤੇ ਲਾਗੂ ਹੁੰਦੀਆਂ ਨੇ ਕਿ ਉਹ ਆਪਣੇ ਧਰਮ ਧਾਰਮਿਕ ਸਥਾਨਾਂ ਦੇ ਵਿੱਚ ਕਿਸੇ ਨੂੰ ਜਾਣ ਤੋਂ ਰੋਕ ਨਹੀਂ ਸਕਦੇ।
ਜੀ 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 ਸੋ ਕਿਤੇ ਨਾ ਕਿਤੇ ਤੁਸੀਂ ਮੰਨਦੇ ਹੋ ਕਿ ਪੰਜਾਬ ਦੇ ਵਿੱਚੋਂ ਜਿਹੜਾ ਕਿ ਹੁਣ ਸਿੱਖਾਂ ਨੂੰ ਖਤਮ ਕਰਨ ਦੀ ਸਾਜ਼ਿਸ਼ ਦੇ ਤਹਿਤ ਇਹ ਹਰਕਤਾਂ ਹੋ ਰਹੀਆਂ ਨੇ?
ਨਹੀਂ ਜੀ, ਇਹ ਬਿਲਕੁਲ ਵੀ ਗਲਤ ਆ। ਇਸ ਨੂੰ ਸਿਰਫ ਇੱਕ ਪ੍ਰੋਪੋਗੰਡਾ ਕਰਕੇ ਤੇ ਜਾਣ ਬੁੱਝ ਕੇ ਕੁਝ ਲੋਕ ਮੀਡੀਆ ਦੇ ਵਿੱਚ ਆਉਣ ਵਾਸਤੇ ਜਾਂ ਕੁਝ ਲੋਕ ਆਪਣੇ ਆਪ ਨੂੰ ਘੜਾਮ ਚੌਧਰੀ ਬਣਨ ਵਾਸਤੇ ਉਹ ਇਹ ਕੰਮ ਕਰ ਰਹੇ ਆ।
ਪਹਿਲੇ ਤਾਂ ਸਰ ਕਦੇ ਇਦਾਂ ਦੀਆਂ ਚੀਜ਼ਾਂ ਵੇਖਣ ਨੂੰ ਨਹੀਂ ਮਿਲਿਆ ਨਾ ਪੰਜਾਬ ਦੀ ਧਰਤੀ ਤੇ, ਬਟ ਹੁਣ ਇੱਕਦਮ ਇਹ ਚੀਜ਼ਾਂ ਆ ਰਹੀਆਂ ਨੇ ਔਰ ਇਦਾਂ ਦੇ ਬਹੁਤ ਸਾਰੇ ਲੋਕ ਨੇ ਉੱਠ ਕੇ ਆ ਰਹੇ ਨੇ। ਮਤਲਬ ਅਗਰ ਅਸੀਂ ਗੱਲ ਕਰ ਲਈਏ ਤਾਂ ਹੁਣ ਦੇ ਪਿੱਛੇ ਤੁਸੀਂ ਵੀਹ ਸਾਲ ਪਹਿਲਾਂ ਹੀ ਨਜ਼ਰ ਮਾਰ ਲਓ, ਕਿੱਥੇ ਸੀ ਇਦਾਂ ਦੇ ਲੋਕ ਉਦੋਂ, ਕਿੱਥੇ ਲੁਕੇ ਬੈਠੇ ਸੀ? ਹੁਣ ਹੀ ਇਦਾਂ ਦੇ ਲੋਕ ਕਿਉਂ ਉੱਠ ਕੇ ਬਾਹਰ ਆ ਰਹੇ ਨੇ?
ਗੱਲ ਇਸ ਤਰ੍ਹਾਂ ਆ ਕਿ ਉਦੋਂ ਸੋਸ਼ਲ ਮੀਡੀਆ ਨਹੀਂ ਹੁੰਦਾ ਸੀਗਾ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ।
ਜੀ
ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਹਰ ਇੱਕ ਵਿਅਕਤੀ ਨੂੰ ਆਜ਼ਾਦੀ ਆ ਬੋਲਣ ਦੀ।
ਹੂੰ
ਅਗਲੇ ਕੋਲ ਆਹ ਮੋਬਾਈਲ ਫੋਨ ਹੈਗਾ, ਅਗਲਾ ਮੋਬਾਈਲ ਫੋਨ ਔਨ ਕਰਦਾ ਆ ਤੇ ਲਾਈਵ ਹੋ ਕੇ ਆਪਣੇ ਦਿਲ ਦੀ ਗੱਲ ਰੱਖ ਦਿੰਦਾ ਆ।
ਹੂੰ ਹੂੰ ਹੂੰ
ਦੇਖੋ, ਜੇ ਸਾਡੇ ਪ੍ਰਧਾਨ ਮੰਤਰੀ ਆਪਣੀ ਮਨ ਦੀ ਗੱਲ ਰੇਡੀਓ ਦੇ ਉੱਤੇ ਕਹਿੰਦੇ ਆ ਤੇ ਸਾਰਾ ਭਾਰਤ ਦੇਸ਼ ਸੁਣਦਾ ਆ, ਤੇ ਇਸ ਕਰਕੇ ਹਰ ਇੱਕ ਵਿਅਕਤੀ ਨੂੰ, ਆਮ ਭਾਰਤ ਦੇ ਵਸਿੰਦੇ ਨੂੰ ਵੀ ਇਹ ਗੱਲ ਆਪਣੇ ਦਿਲ ਦੀ ਕਹਿਣ ਦਾ ਹੱਕ ਹੈਗਾ ਆ। ਜਿਹੜੇ ਲੋਕ ਇਹ ਰੋਲਾ ਪਾ ਰਹੇ ਨੇ ਕਿ ਸਾਡੇ ਪੰਜਾਬ ਦੀ ਧਰਤੀ ਤੇ ਨਹੀਂ ਹੋਣਾ ਚਾਹੀਦਾ, ਵਾਕਿਆ 'ਚ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਸਿੱਖ ਸਿਧਾਂਤਾਂ ਦੇ ਉਲਟ ਆ, ਪਰ ਸੰਵਿਧਾਨ ਇਹਨਾਂ ਨੂੰ ਇਜਾਜ਼ਤ ਦਿੰਦਾ ਆ।
ਨਹੀਂ ਹੋਣਾ ਚਾਹੀਦਾ ਜੀ। ਦੂਜੇ ਪਾਸੇ ਅਜਿਹੇ ਜਿਹੜੇ ਲੋਕ ਨੇ Gay Prade ਦੇ ਵਿੱਚ ਸ਼ਾਮਲ ਹੋ ਰਹੇ ਨੇ, ਹਨਾ, ਤੇ ਨਿਹੰਗ ਸਿੰਘਾਂ ਵੱਲੋਂ ਕਿਹਾ ਜਾ ਰਿਹਾ ਜੇਕਰ ਅਜਿਹੀ ਪਰੇਡ ਹੁੰਦੀ ਹੈ, ਵੈਸੇ ਤਾਂ ਹੁਣ ਰੱਦ ਹੋ ਗਈ ਹੈ, ਜੇ ਹੁੰਦੀ ਹੈ ਤਾਂ ਪੰਜਾਬ ਦੀ ਧਰਤੀ ਤੇ ਉਹਨਾਂ ਨੂੰ ਸਬਕ ਜਿਹੜੇ ਕਿ ਇਹ ਨਿਹੰਗ ਸਿੰਘ ਸਿਖਾਉਣਗੇ।
ਦੇਖੋ, ਇਹ ਤੇ ਫਿਰ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਣ ਵਾਲੀ ਗੱਲ ਆ। ਫਿਰ ਕੱਲ ਨੂੰ ਦੇਖੋ, ਉਹ ਗੱਲਾਂ ਵੀ ਉਛਲ ਕੇ ਆਉਂਦੀਆਂ ਨੇ ਵੀ ਨਿਹੰਗ ਸਿੰਘ ਕਿਸੇ ਪੁਲਿਸ ਵਾਲੇ ਦਾ ਹੱਥ ਕੱਟ ਦੇਣ, ਤੇ ਇਹ ਵੀ ਅਸੀਂ ਇਹਦਾ ਸਮਰਥਨ ਨਹੀਂ ਕਰਦੇ ਆ। ਹਾਂ, ਤੁਸੀਂ ਆਪਣਾ ਰੋਸ ਪ੍ਰਦਰਸ਼ਨ ਕਰ ਸਕਦੇ ਆ, ਪਰ ਤੁਸੀਂ ਜ਼ਬਰ, ਇਹ ਕੋਈ ਤੁਗਲਕੀ ਫਰਮਾਨ ਨਹੀਂ ਹੈਗਾ, ਤੁਸੀਂ ਇਦਾਂ ਨਹੀਂ ਰੋਕ ਸਕਦੇ, ਪ੍ਰਸ਼ਾਸਨ ਉਹਨਾਂ ਦੀ ਪ੍ਰੋਟੈਕਸ਼ਨ ਕਰੂਗਾ।
ਜੀ।
ਮੈਂ ਬਾਰ-ਬਾਰ ਇਹ ਗੱਲ ਕਹਿਣਾ ਚਾਹੁੰਦਾ ਆ ਕਿ ਜਿਹੜੇ ਲੋਕ ਇਸ ਚੀਜ਼ ਦਾ ਵਿਰੋਧ ਕਰ ਰਹੇ ਆ,
ਦੂਜੇ ਪਾਸੇ ਪ੍ਰਸ਼ਾਸਨ ਤੇ ਵੀ ਬੜੇ ਸਵਾਲ ਉੱਠ ਰਹੇ ਨੇ ਕਿ ਪ੍ਰਸ਼ਾਸਨ ਨੇ ਅਜਿਹੀ ਮਨਜ਼ੂਰੀ ਦਿੱਤੀ ਕਿਉਂ?
ਕਿਉਂਕਿ ਸੰਵਿਧਾਨ ਇਜਾਜ਼ਤ ਦਿੰਦਾ ਆ ਮੈਮ, ਪ੍ਰਸ਼ਾਸਨ ਨੇ ਤੇ ਕਿਸੇ ਨੂੰ ਰੋਕਣਾ ਨਹੀਂ ਆ। ਜੇ ਉਹਦੇ ਵਿੱਚ ਕੋਈ ਕਮੀ ਨਹੀਂ ਆ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਹਾਲ ਰੱਖਿਆ ਜਾਂਦਾ ਆ, ਪ੍ਰਸ਼ਾਸਨ ਨਹੀਂ ਰੋਕ ਸਕਦਾ। ਕਿਉਂ?
ਦੂਜੇ ਪਾਸੇ ਸਰ ਹੁਣ ਇਹ ਵੀ ਕਿਹਾ ਜਾ ਰਿਹਾ, ਅਗਰ ਇਦਾਂ ਦੀਆਂ ਪਰੇਡਾਂ ਤੁਸੀਂ ਕਰਨੀਆਂ ਨੇ ਜਿੱਥੇ ਮਰਜ਼ੀ ਕਰੋ, ਭਾਰਤ ਦੇ ਜਿਹੜੇ ਮਰਜ਼ੀ ਕੋਨੇ ਤੇ ਕਰੋ, ਪੰਜਾਬ ਦੀ ਧਰਤੀ ਤੇ ਨਾ ਕਰੋ ਔਰ ਗੁਰੂ ਦੀ ਨਗਰੀ ਤੇ ਤਾਂ ਬਿਲਕੁਲ ਨਹੀਂ ਕਰਨ ਦਿੱਤੀ ਜਾਏਗੀ। ਤੇ ਜੇਕਰ ਇਦਾਂ ਦੀ ਪਰੇਡ ਦੇ ਵਿੱਚ ਕੋਈ ਬੰਦਾ ਨਜ਼ਰ ਆਉਂਦਾ ਹੈ ਜਿਹਨੇ ਸਿਰ ਤੇ ਪਗੜੀ ਬੰਨੀ ਹੋਈ ਹੈ, ਦਾੜੀ ਰੱਖੀ ਹੋਈ ਹੈ, ਉਸ ਨੂੰ ਵੀ ਕਹਿੰਦੇ ਕਿ ਹੁਣ ਘਰ ਘਰ ਜਾ ਕੇ ਸਬਕ ਸਿਖਾਵਾਂਗੇ, ਇਦਾਂ ਦੇ ਨੂੰ ਸਿੱਧੇ ਬੰਦੇ ਬਣਾਵਾਂਗੇ।
ਦੇਖੋ ਜੀ, ਫਿਰ ਜਿਹੜਾ ਕਾਨੂੰਨ ਆਪਣੇ ਹੱਥ ਦੇ ਵਿੱਚ ਲਊਗਾ ਤੇ ਫਿਰ ਕਾਨੂੰਨ ਦੇ ਹੱਥ ਲੰਮੇ ਹੁੰਦੇ ਆ, ਫਿਰ ਉਹ ਕਾਨੂੰਨ ਤੋਂ ਤੇ ਬਚ ਨਹੀਂ ਸਕਦਾ।
ਜੀ
ਤੁਸੀਂ ਆਪਣੇ ਵਿਚਾਰਾਂ ਦੇ ਨਾਲ ਕਿਸੇ ਨੂੰ ਸਮਝਾ ਸਕਦੇ ਆ, ਤੁਸੀਂ ਹਥਿਆਰਾਂ ਨਾਲ ਨਹੀਂ ਕਿਸੇ ਨੂੰ ਸਮਝਾ ਸਕਦੇ, ਜ਼ਬਰਦਸਤੀ ਨਹੀਂ ਕਰ ਸਕਦੇ। ਜਿਹੜੇ ਲੋਕ Gay Prade ਦਾ ਕਹਿ ਰਹੇ ਆ ਵੀ ਸਿੱਖ ਸਿਧਾਂਤਾਂ ਦੇ ਉਲਟ ਆ, ਸਿੱਖ ਸਿਧਾਂਤਾਂ ਦੇ ਉਲਟ ਪੰਜਾਬ ਦੇ ਵਿੱਚ ਬਹੁਤ ਕੁਝ ਹੋ ਰਿਹਾ। ਸਿੱਖ ਸਿਧਾਂਤਾਂ ਦੇ ਉਲਟ ਪੰਜਾਬ ਦੇ ਵਿੱਚ ਪੰਜ ਪੰਜ ਗੁਰਦੁਆਰੇ ਜਾਤੀ ਆਧਾਰਿਤ ਜਿਹੜੇ ਪਿੰਡਾਂ ਦੇ ਵਿੱਚ ਬਣ ਰਹੇ ਨੇ। ਸਿੱਖ ਸਿਧਾਂਤਾਂ ਦੇ ਉਲਟ ਜਿਹੜੇ ਪਿੰਡਾਂ ਦੇ ਵਿੱਚ ਸ਼ਮਸ਼ਾਨ ਘਾਟ ਜਾਤੀ ਆਧਾਰਿਤ ਬਣ ਰਹੇ ਨੇ। ਰੋਡੇ ਪਿੰਡ ਆ ਮੈਮ ਇੱਕ ਮੋਗੇ ਦਾ, ਉਸ ਪਿੰਡ ਦੇ ਵਿੱਚ ਅਠਾਰਾਂ ਗੁਰਦੁਆਰੇ ਤੇ ਗਿਆਰਾਂ ਸ਼ਮਸ਼ਾਨ ਘਾਟ ਨੇ। ਤੇ ਜਿਹੜੇ ਸਿੱਖ ਸਿਧਾਂਤਾਂ ਦਾ ਰੋਲਾ ਪਾਉਂਦੇ ਨੇ, ਉਹਨਾਂ ਨੂੰ ਆਹ ਜਿਹੜੇ ਅਲੱਗ-ਅਲੱਗ ਇੰਨੇ ਤੇ ਇੱਕ ਸਿਟੀ ਦੇ ਵਿੱਚ ਨਹੀਂ ਗੁਰਦੁਆਰੇ ਹੁੰਦੇ ਜਿੰਨੇ ਇੱਕ ਪਿੰਡ ਦੇ ਵਿੱਚ ਗੁਰਦੁਆਰੇ ਨੇ। ਸਿੱਖ ਸਿਧਾਂਤਾਂ ਦੇ ਉਲਟ ਜੋ ਕੰਮ ਹੋ ਰਿਹਾ, ਉਹ ਕੰਮਾਂ ਦੇ ਉੱਤੇ ਤੁਸੀਂ ਤੁਹਾਨੂੰ ਅਸਲੀ ਮੁੱਦੇ ਜਿਹੜੇ ਨੇ ਉਹਨਾਂ ਦੇ ਉੱਤੇ ਧਿਆਨ ਦੇਣ ਦੀ ਲੋੜ ਆ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਜਿੱਥੇ ਆਏ ਦੂਸਰੇ ਤੀਸਰੇ ਦਿਨ ਭਾਈਚਾਰਕ ਸਾਂਝਾਂ ਨੂੰ ਤੋੜਨ ਵਾਸਤੇ ਕਦੀ ਅੰਬੇਡਕਰ ਸਾਹਿਬ ਦੇ ਬੁੱਤ ਤੋੜੇ ਜਾ ਰਹੇ ਆ, ਕਦੀ ਕੁਛ ਕੀਤਾ ਜਾ ਰਿਹਾ। ਬੁੱਧੀਜੀਵੀ ਸੁਹਿਰਦ ਸਿੱਖਾਂ ਨੂੰ ਇਹਦੇ ਉੱਤੇ ਬਹਿ ਕੇ ਸੋਚ ਵਿਚਾਰ ਕਰਨਾ ਚਾਹੀਦਾ ਆ। ਤੇ ਸਿੱਖਾਂ ਦੀ ਸਰਮੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਾਂ, ਉਹ ਐਲਾਨ ਕਰ ਦੇਵੇ ਕਿ ਇਹ Gay Prade.
ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਜਾਵੇ ਤਾਂ ਉੱਥੋਂ ਦੇ ਜਿਹੜੇ ਕਿ ਪ੍ਰਧਾਨ ਨੇ ਗੜਗੱਜ ਸਿੰਘ, ਉਹਨਾਂ ਨੇ ਵੀ ਬਿਆਨ ਦਿੱਤਾ ਕਿ ਅਜਿਹੀਆਂ ਪਰੇਡਾਂ ਨਹੀਂ ਹੋਣ ਦਿੱਤੀਆਂ ਜਾਣਗੀਆਂ ਔਰ ਅਜਿਹੀਆਂ ਪਰੇਡਾਂ ਜੇਕਰ ਹੁੰਦੀਆਂ ਨੇ ਤਾਂ ਮਾਹੌਲ ਖਰਾਬ ਹੋਵੇਗਾ।
ਮੈਂ ਗੜਗੱਜ ਸਾਹਿਬ ਜੀ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਆ ਵੀ ਚਲੋ ਅਸੀਂ ਤੁਹਾਡੇ ਨਾਲ ਸਹਿਮਤ ਹਾਂ ਵੀ ਸਿੱਖ ਸਿਧਾਂਤਾਂ ਦੇ ਅਨੁਸਾਰ ਪੰਜਾਬ ਜਿਹੜੀ ਆ ਇਹ ਅਣਖੀਆਂ ਦੀ, ਸ਼ਹੀਦਾਂ ਦੀ, ਗੁਰੂਆਂ ਦੀ ਧਰਤੀ ਆ, ਇੱਥੇ ਨਹੀਂ ਹੋਣਾ ਚਾਹੀਦਾ। ਮੈਂ ਸਮਰਥਨ ਕਰਦਾ ਆ ਇਹਨਾਂ ਦਾ ਵਿਰੋਧ ਕਰਨ ਵਾਲਿਆਂ ਦਾ। ਪਰ ਗੜਗੱਜ ਸਾਹਿਬ, ਜਿਹੜਾ ਸਿੱਖ ਸਿਧਾਂਤਾਂ ਦੇ ਉਲਟ ਜਾਤੀਵਾਦੀ ਗੁਰਦੁਆਰੇ, ਜਾਤੀਵਾਦੀ ਸ਼ਮਸ਼ਾਨ ਘਾਟ ਨੇ ਔਰ ਪਿੰਡਾਂ ਦੇ ਵਿੱਚ ਮਜ਼ਦੂਰਾਂ ਦੇ ਖਿਲਾਫ ਜਾਤੀਵਾਦ ਤਰੀਕੇ ਨੂੰ ਲੈ ਕੇ ਮਤੇ ਪਾਏ ਜਾਂਦੇ ਨੇ, ਉਦੋਂ ਤੁਹਾਡੀ ਜ਼ੁਬਾਨ ਕਿਉਂ ਨਹੀਂ ਖੁੱਲਦੀ? ਤੁਹਾਨੂੰ ਉਦੋਂ ਕਿਉਂ ਨਹੀਂ ਚੇਤਾ ਆਉਂਦਾ ਵੀ ਇਹ ਸਿੱਖ ਸਿਧਾਂਤਾਂ ਦੇ ਉਲਟ ਨੇ? ਤੁਸੀਂ ਕਹਿ ਰਹੇ ਆ ਵੀ ਸਿੱਖੀ ਨੂੰ ਖਤਮ ਕੀ, ਸਿੱਖੀ ਨੂੰ ਕਦੀ ਕੋਈ ਖਤਮ ਨਹੀਂ ਕਰ ਸਕਦਾ।
ਮੈਮ, ਹੁਣ ਮੱਧ ਪ੍ਰਦੇਸ਼ ਦੇ ਵਿੱਚੋਂ ਸ਼ਿਗਲੀਗਰ ਪਰਿਵਾਰਾਂ ਨੇ ਅੰਮ੍ਰਿਤ ਛਕਿਆ ਆ ਔਰ ਉਹਨਾਂ ਦੇ ਬਹੁਤ ਸਾਰੇ ਲੋਕ ਜਿਹੜੇ ਨੇ ਅੰਮ੍ਰਿਤ ਛਕਿਆ ਆ।
ਜੀ
ਮੇਨ ਗੱਲ ਕੀ ਹੈ ਕਿ ਜਿਹੜੇ ਸਾਡੇ ਗੁਰੂਆਂ ਦਾ ਫਲਸਫਾ ਸੀਗਾ, ਉਹ ਉਹ ਸਿੱਖ ਰਾਜ, ਖਾਲਸਾ ਰਾਜ ਪੂਰੇ ਭਾਰਤ 'ਚ ਲਿਆਉਣਾ ਚਾਹੁੰਦੇ ਸੀ। ਉਹ ਹਿੰਦੂਆਂ ਨੂੰ ਵੀ ਗਲ ਨਾਲ ਲਾਉਣਾ ਚਾਹੁੰਦੇ ਸੀ, ਉਹ ਮੁਸਲਮਾਨਾਂ ਨੂੰ ਵੀ ਔਰ ਉਹ ਈਸਾਈਆਂ ਨੂੰ ਵੀ, ਸਭ ਨੂੰ।
ਜੀ
ਲੇਕਿਨ ਇੱਥੇ ਤੇ ਸਿਰਫ ਪੰਜਾਬ ਨੂੰ ਹੀ ਇੱਕ ਅਲੱਗ ਦੇਸ਼ ਨਾਲੋਂ ਤੋੜਿਆ ਜਾਂਦਾ ਆ। ਜਦੋਂ ਤੱਕ ਸਾਡੇ ਵਰਗੇ ਸਿੱਖ ਜਿਉਂਦੇ ਨੇ, ਉਦੋਂ ਤੱਕ ਭਾਰਤ ਦੇ ਨਾਲੋਂ ਪੰਜਾਬ ਦੀ ਧਰਤੀ ਨੂੰ ਜਿਹੜੇ ਵੱਖ ਕਰਨ ਦੀਆਂ ਮਨਸ਼ਾਵਾਂ ਆਪਣੇ ਮਨ 'ਚ ਸੋਚ ਰਹੇ ਆ ਜਾਂ ਗੱਲਾਂ ਆਪਣੇ ਮਨ ਦੇ ਵਿੱਚ ਲੈ ਰਹੇ ਨੇ, ਉਹ ਤੇ ਭੁੱਲ ਜਾਣ ਵੀ ਇਹ ਹਾਂ, ਸੁਪਨਾ ਲੈਣਾ ਉਹਨਾਂ ਦਾ ਹਰ ਇੱਕ ਦਾ ਅਧਿਕਾਰ ਆ, ਸੁਪਨੇ ਲੈ ਸਕਦੇ ਆ, ਪਰ ਜਦੋਂ ਤੱਕ ਅਸੀਂ ਜਿਉਂਦੇ ਆ, ਭਾਰਤ ਨਾਲੋਂ, ਇਸ ਤਿਰੰਗੇ ਨਾਲੋਂ ਪੰਜਾਬ ਨੂੰ ਕੋਈ ਵੱਖ ਨਹੀਂ ਕਰ ਸਕਦਾ, ਕੋਈ ਤੋੜ ਨਹੀਂ ਸਕਦਾ ਮੈਮ।
ਜੀ। ਸੋ ਦੱਸ ਦਈਏ ਕਿ Gay Prade ਦਾ ਮੁੱਦਾ ਬਹੁਤ ਜ਼ਿਆਦਾ ਭਖਿਆ ਹੋਇਆ ਸੀ। ਸਤਾਈ ਅਪ੍ਰੈਲ ਨੂੰ ਹੋਣੀ ਸੀ ਗੁਰੂ ਕੀ ਨਗਰੀ ਅੰਮ੍ਰਿਤਸਰ ਦੇ ਵਿੱਚ Gay Prade, ਲੇਕਿਨ ਇਸ ਨੂੰ ਜਿਹੜਾ ਕਿ ਵਿਰੋਧ ਬਹੁਤ ਜ਼ਿਆਦਾ ਹੋਇਆ ਇਸ ਪਰੇਡ ਦਾ ਤੇ ਇਸ ਨੂੰ ਰੱਦ ਕਰ ਦਿੱਤਾ ਗਿਆ। ਸੋ ਇਸ ਜਿਹੜਾ ਕਿ ਪਰੇਡ ਦਾ ਵਿਰੋਧ ਕਰਨ ਦੇ ਲਈ ਜੋ ਸਿੱਖ ਜਥੇਬੰਦੀਆਂ ਮੈਦਾਨ ਦੇ ਵਿੱਚ ਉਤਰਦੀਆਂ ਨੇ, ਨਿਹੰਗ ਸਿੰਘ ਬੋਲਦੇ ਨੇ ਇਸ ਬਾਰੇ ਕਿ ਇਹ ਨਹੀਂ ਹੋਣ ਦਿੱਤੀ ਜਾਏਗੀ, ਅਗਰ ਹੋਏਗੀ ਤਾਂ ਮਾਹੌਲ ਖਰਾਬ ਹੋਏਗਾ, ਔਰ ਵੱਖਰੇ ਵੱਖਰੇ ਬਿਆਨ ਵੀ ਹੈ ਜਿਹੜੇ ਕਿ ਇਸ ਪਰੇਡ ਨੂੰ ਲੈ ਕੇ ਜਿਹੜੇ ਕਿ ਸਾਹਮਣੇ ਆਉਂਦੇ ਨੇ। ਸੋ ਗੁਰੂ ਕਾ ਬੇਟਾ ਰੰਗਰੇਟਾ, ਇਹਨਾਂ ਦਾ ਕੀ ਬਿਆਨ ਸੀ, ਡਾਕਟਰ ਗੁਰਿੰਦਰ ਰੰਗਰੇਟਾ ਦਾ ਕੀ ਬਿਆਨ ਸੀ, ਇਹ ਵੀ ਤੁਹਾਡੇ ਨਾਲ ਸਾਂਝਾ ਕੀਤਾ ਅੱਜ ਅਸੀਂ। ਔਰ ਤੁਸੀਂ ਇਸ ਇੰਟਰਵਿਊ ਨੂੰ ਕਿਸ ਨਜ਼ਰੀਏ ਦੇ ਨਾਲ ਦੇਖਦੇ ਹੋ, ਕਮੈਂਟ ਕਰਕੇ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਨਾ। ਧੰਨਵਾਦ।